ਤੋਂ ਪਹਿਲਾਂ ਤਾਂ ਮੈਂ ਸਾਡੇ ਮੇਅਰ ਸਾਹਿਬ ਬੀਬੀ ਕੁਲਵੰਤ ਕੌਰ ਜੀ ਨਾਲ ਖੜੇ ਆ, ਸਾਡੇ ਸੀਨੀਅਰ ਡਿਪਟੀ ਮੇਅਰ ਰਾਹੁਲ ਮਨਸੂ ਜੀ ਅਤੇ ਡਿਪਟੀ ਮੇਅਰ ਸਾਡੇ ਵਿਨੋਦ ਸੂਦ ਜੀ ਅਤੇ ਸਾਰੇ ਹੀ ਕੌਂਸਲਰ ਸਾਹਿਬਾਨ ਖੜੇ ਆ। ਸਾਰਿਆਂ ਵੱਲ ਇੱਕ ਵਾਰੀ ਕੈਮਰਾ ਮਾਰੋ। ਇਹ ਸਾਰੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਕਾਂਗਰਸ ਪਾਰਟੀ ਦੇ। ਗੱਲ ਇਹ ਆ ਕਿ ਅੱਜ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਕੂੜਾ ਚੱਕਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਯੂਨੀਅਨ ਦੇ ਪ੍ਰਧਾਨ ਥਾਪਰ ਸਾਹਿਬ ਦਾ ਵੀ ਧੰਨਵਾਦ ਕਰਾਂਗਾ, ਕਿਉਂਕਿ ਇਹ ਉਪਰਾਲਾ ਜਿਹੜਾ ਅਸੀਂ ਕਰ ਰਹੇ ਆ, ਇਹ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਸੀਗਾ, ਕਿਉਂਕਿ ਉਹ ਲੜਾਈ ਲੜਦੇ ਪਏ ਆ ਸਰਕਾਰ ਦੇ ਖਿਲਾਫ। ਸਰਕਾਰ ਉਹਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ। ਮਗਰ ਮੈਂ ਇਹ ਆਸ਼ਵਾਸਨ ਦੇਣਾ ਚਾਹੁੰਦਾ ਪੂਰੀ ਯੂਨੀਅਨ ਨੂੰ ਕਿ ਪੂਰਾ ਹਾਊਸ ਕਾਂਗਰਸ ਦਾ ਉਹਨਾਂ ਦੇ ਨਾਲ ਖੜਾ ਵਾ। ਸਰਕਾਰ ਦੇ ਨਾਲ ਜਿਹੜੀ ਉਹਨਾਂ ਦੀ ਲੜਾਈ ਆ, ਉਹਦੇ ਨਾਲ ਅਸੀਂ ਸਾਰੇ ਡਟ ਕੇ ਉਹਨਾਂ ਦੇ ਨਾਲ ਖੜੇ ਆ। ਦੂਜੀ ਗੱਲ ਇਹ ਆ ਕਿ ਕੱਲ ਉਹਨਾਂ ਦੀ ਸੂਦ ਸਾਹਿਬ ਨਾਲ ਗੱਲ ਹੋਈ ਸੀਗੀ, ਸਾਡੇ ਡਿਪਟੀ ਮੇਅਰ ਸਾਹਿਬ ਨਾਲ, ਥਾਪਰ ਜੀ ਦੀ। ਉਹਨਾਂ ਨੇ ਵੀ ਕਿਹਾ ਕਿ ਸ਼ਹਿਰ ਦੇ ਵਸਨੀਕ ਅਸੀਂ ਵੀ ਆ, ਤਿਉਹਾਰਾਂ ਦੇ ਦਿਨ ਚੱਲਦੇ ਆ, ਮਨ ਹਰੇਕ ਇਨਸਾਨ ਦਾ ਦੁਖਦਾ, ਮਗਰ ਉਹ ਆਪਣੀ ਲੜਾਈ ਤੇ ਕਾਇਮ ਆ। ਮਗਰ ਫੇਰ ਵੀ ਸ਼ਹਿਰਦਾਰੀ ਹੋਣ ਦੇ ਨਾਤੇ ਉਹਨਾਂ ਨਾਲ ਗੱਲ ਸੂਦ ਸਾਹਿਬ ਦੀ ਕੱਲ ਹੋਈ ਆ ਕਿ ਸੂਦ ਸਾਹਿਬ ਨੇ ਕਿਹਾ ਕਿ ਆਪਾਂ ਸ਼ਹਿਰ ਨੂੰ ਸਾਫ਼ ਕਰਨਾ ਚਾਹੁੰਦੇ ਆ, ਸਹਿਯੋਗ ਸਾਨੂੰ ਦਿਓ ਤੁਸੀਂ। ਤੇ ਉਹਨਾਂ ਨੇ ਸਹਿਮਤੀ ਦਿੱਤੀ ਇਸ ਗੱਲ ਦੀ ਕਿ ਠੀਕ ਆ, ਅਸੀਂ ਵੀ ਚਾਹੁੰਦੇ ਆ ਕਿ ਦਿਨ ਤਿਉਹਾਰ ਚੱਲਦੇ ਪਏ ਆ, ਗਾਂਹ ਦੁਸਹਿਰਾ ਵੀ ਆ ਰਿਹਾ, ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਹਾੜਾ ਵੀ ਆ ਰਿਹਾ, ਹੋਰ ਵੀ ਫੈਸਟੀਵਲ ਸਾਡੇ ਚੱਲਦੇ ਪਏ ਆ, ਉਹਦੇ ਉਪਲਕਸ਼ ਦੇ ਵਿੱਚ ਸ਼ਹਿਰ ਸਾਫ਼ ਹੋਣਾ ਚਾਹੀਦਾ। ਮਗਰ ਲੜਾਈ ਉਹਨਾਂ ਦੀ ਸਰਕਾਰ ਦੇ ਖਿਲਾਫ ਜਾਰੀ ਰਹੂਗੀ ਤੇ ਉਸ ਲੜਾਈ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਆ। ਦੂਜੀ ਗੱਲ ਇਹ ਆ ਕਿ ਕੱਲ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਵੀ ਰਾਣਾ ਗੁਰਜੀਤ ਸਿੰਘ ਜੀ ਨੇ ਕਪੂਰਥਲੇ ਦੇ ਮੁੱਦੇ ਨੂੰ ਬੇਬਾਕੀ ਦੇ ਨਾਲ ਚੱਕਿਆ ਅਤੇ ਸਾਡੇ ਮੁਲਾਜ਼ਮ ਵੀਰਾਂ ਦੀ ਮੰਗ ਨੂੰ ਸਰਕਾਰ ਨੂੰ ਗੁਹਾਰ ਲਾਈ ਆ ਕਿ ਤੁਸੀਂ ਸਾਨੂੰ ਰੋਲੋ ਨਾ, ਇਹਨਾਂ ਦੀਆਂ ਮੰਗਾਂ ਤੇ ਧਿਆਨ ਦਿਓ ਤੇ ਤਾਂ ਜੋ ਇਹ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਇਨਸਾਫ ਮਿਲੇ। ਔਰ ਪੂਰੀ ਦਲੇਰੀ ਦੇ ਨਾਲ ਉਹਨਾਂ ਨੇ ਗੱਲ ਉਠਾਈ ਆ। ਸੋ ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਸ਼ਹਿਰ ਵੀ ਸਾਡਾ ਇਸੇ ਤਰ੍ਹਾਂ ਸਹਿਯੋਗ ਦੇਵੇ। ਰਾਣਾ ਗੁਰਜੀਤ ਸਿੰਘ ਜੀ ਵੱਲੋਂ ਬੀਤੇ ਦਿਨੀ ਤੁਸੀਂ ਦੇਖਿਆ ਕਿ ਸਾਰੇ ਐਮਸੀਆਂ ਦੇ ਸਹਿਯੋਗ ਦੇ ਨਾਲ ਮਸ਼ੀਨਰੀ ਲਾਈ ਗਈ ਔਰ 8 ਦਿਨ ਉਹ ਕੰਮ ਵੀ ਚੱਲਿਆ, ਮਗਰ ਉਹਦੇ ਬਾਅਦ ਹੜਤਾਲ ਚਾਲੂ ਹੋ ਗਈ। ਔਰ ਅੱਜ ਉਹੀ ਮਸ਼ੀਨਰੀ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ, ਜਿੰਨੀ ਮਸ਼ੀਨਰੀ ਸਾਰੇ ਐਮਸੀਆਂ ਨੇ ਤਿਲ ਫੁੱਲ ਯੋਗਦਾਨ ਦਿੱਤਾ, ਇਸ ਗੱਲ ਦਾ ਪ੍ਰਣ ਕੀਤਾ ਹੋਇਆ ਕਿ ਅਸੀਂ 27 ਤੱਕ ਕੂੜਾ ਚੱਕਣਾ ਜ਼ਰੂਰ ਆ। ਠੀਕ ਹੈ ਜੀ। ਉਹਦੇ ਬਾਅਦ ਪਰਮਾਤਮਾ ਕਰੇ ਸਰਕਾਰ ਕਾਂਗਰਸ ਦੀ ਬਣੇ, ਉਹਦੇ ਬਾਅਦ ਕਾਂਗਰਸ ਦਾ ਹਾਊਸ ਬਣੇਗਾ ਤੇ ਕਾਂਗਰਸ ਦਾ ਹਾਊਸ ਹੀ ਕੂੜਾ ਚੱਕੇਗਾ। ਇਸ ਕਰਕੇ ਸ਼ਹਿਰ ਵਾਸੀਆਂ ਦੇ ਅੱਜ ਸਹਿਯੋਗ ਦੀ ਵੀ ਲੋੜ ਆ। ਇੱਥੇ ਕੋਈ ਪੋਲੀਟੀਕਲ ਗੱਲ ਨਹੀਂ, ਕੋਈ ਰਾਜਨੀਤੀ ਨਹੀਂ, ਗੱਲ ਹੋ ਰਹੀ ਆ ਸਿਰਫ ਇਨਸਾਫ ਦੀ, ਕੂੜਾ ਚੱਕਣ ਦੀ। ਉਹਦੇ ਵਿੱਚ ਯੂਨੀਅਨ ਦਾ ਮੈਂ thanks ਕਰਦਾ ਕਿ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ।
ਔਰ ਹਾਮੀ ਭਰੀ ਆ ਕਿ ਉਹ ਵੀ ਚਾਹੁੰਦੇ ਆ ਕਿ ਸ਼ਹਿਰ ਸਾਫ਼ ਹੋਵੇ। ਉਹਨਾਂ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ। ਦੇਖੋ, ਸਹਿਯੋਗ ਆ ਸ਼ਹਿਰ ਦਾ ਔਰ ਐਮਸੀਆਂ ਦਾ ਸਾਰਿਆਂ ਦਾ ਸਹਿਯੋਗ ਆ। ਉਹ ਪੂਰਾ ਸਹਿਯੋਗ ਜਿਹੜਾ ਵਾ, ਉਹ ਸ਼ਹਿਰ ਨੂੰ ਸਾਫ਼ ਕਰਨ ਵਾਸਤੇ ਤਿਉਹਾਰਾਂ ਦੇ ਪ੍ਰਤੀ ਲੱਗਾ ਹੋਇਆ ਅੱਜ, ਤੇ ਸ਼ਹਿਰ ਕੋਲੋਂ ਹੀ ਸਹਿਯੋਗ ਦੀ ਮੰਗ ਕਰਦੇ ਆ। ਇੱਥੇ ਕੋਈ ਬੰਦਾ ਪੋਲੀਟੀਕਲ ਬਿਆਨ ਦੇ ਦੇਵੇ, ਸਿਆਸਤ ਨਾ, ਇਹ ਤੇ ਸਿਆਸਤ ਦੀਆਂ ਰੋਟੀਆਂ ਨਾ ਸੇਕੀਆਂ ਜਾਣ। ਇਹ ਮੁੱਦਾ ਸ਼ਹਿਰ ਦਾ ਵਾ।
ਪਹਿਲਵਾਨ ਸਾਹਿਬ, ਤੁਸੀਂ ਇਹ ਗੱਲ ਕਹਤੀ ਹੈ ਕਿ ਸਿਆਸਤ ਦੇ ਰੋਟੀਆਂ ਨਾ ਸੇਕੀਆਂ ਜਾਣ। ਤੇ ਪਿੱਛੇ ਜਿਹੇ ਵੀ ਜਦੋਂ ਬਰਸਾਤਾਂ ਦੇ ਦਿਨ ਸੀਗੇ, ਕੂੜੇ ਦੀ ਬਹੁਤ ਸਮੱਸਿਆ ਸੀਗੀ ਤੇ ਜਗ੍ਹਾ ਜਗ੍ਹਾ ਢੇਰ ਲੱਗੇ ਸੀ ਕੂੜੇ ਦੇ, ਤੇ ਉਦੋਂ ਵੀ ਕੂੜਾ ਤੁਹਾਡੇ ਵੱਲੋਂ, ਤੁਹਾਡੀ ਟੀਮ ਵੱਲੋਂ ਚੁਕਾਇਆ ਗਿਆ। ਤੇ ਜਦੋਂ ਉਸ ਤੋਂ ਬਾਅਦ ਹਲਕਾ ਇੰਚਾਰਜ ਜਿਹੜੇ ਚੰਦੀ ਆ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਹਰ ਵਾਰੀ ਕਾਂਗਰਸ ਜਿਹੜੀ ਆ ਪਾਰਟੀ ਉਹ ਤਰਜੀਹ ਦਿੰਦੀ ਆ ਤੇ ਕੂੜਾ ਜਿਹੜਾ ਵਾ ਉਹ ਇੱਕ ਡਰਾਮਾ ਕਰਦੀ ਤੇ ਆ ਕੇ ਜਿਹੜਾ ਵਾ ਉਹ ਕੂੜਾ ਚੁਕਾ ਦਿੰਦੀ।
ਦੇਖੋ, ਗੱਲ ਆ ਕਿ ਮੈਂ ਹਲਕਾ ਇੰਚਾਰਜ ਦੀ ਤੁਸੀਂ ਗੱਲ ਕੀਤੀ ਆ ਚੰਦੀ ਸਾਹਿਬ ਦੀ, ਤੁਸੀਂ ਮੈਨੂੰ ਇਹ ਦੱਸੋ ਕਿ 3.5 ਸਾਲ ਨਾਲੋਂ ਜ਼ਿਆਦਾ ਸਮਾਂ ਆਮ ਆਦਮੀ ਪਾਰਟੀ ਦਾ ਹੋ ਗਿਆ, ਕੀ ਉਹਨਾਂ ਦੀ ਜਵਾਬਦੇਹੀ ਤੈਅ ਨਹੀਂ ਹੋਣੀ ਚਾਹੀਦੀ? ਕੀ ਉਹਨਾਂ ਦਾ ਸ਼ਹਿਰ ਪ੍ਰਤੀ ਕੋਈ ਵੀ ਉਹਨਾਂ ਦਾ ਤੈਅ ਨਹੀਂ ਹੁੰਦਾ ਕਿ ਸ਼ਹਿਰ ਨੂੰ ਅਸੀਂ ਦਿੱਤਾ ਕੀ 3.5 ਸਾਲਾਂ 'ਚ? ਉਹ ਇੱਕੋ ਵਾਰੀ ਗੱਲ ਕਰਦੇ ਆ ਜੀ ਕੂੜਾ ਨਹੀਂ ਚੱਕਿਆ, ਰਾਣਾ ਜੀ ਦੀ ਗੱਲ ਕਰਦੇ ਆ, ਐਮਸੀਆਂ ਦੀ ਗੱਲ ਕਰਦੇ ਆ। ਉਹ ਤੁਹਾਡੇ ਕੋਲ ਗੱਲ ਹੋਰ ਕਰਨ ਨੂੰ ਹੈ ਹੀ ਕੋਈ ਨਹੀਂ ਨਾ। ਤੁਸੀਂ ਇੱਕ ਵੀ ਕੰਮ ਸ਼ਹਿਰ ਦਾ ਦੱਸ ਦਿਓ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ ਹੋਵੇ। ਚੰਦੀ ਜੀ ਦੇ ਦੇਖੋ ਯੋਗਦਾਨ ਕੀ ਆ ਸ਼ਹਿਰ ਦੇ ਵਿੱਚ, ਇਹ ਮੈਨੂੰ ਦੱਸ ਦੇਣ ਕਿ ਉਹਨਾਂ ਦਾ ਯੋਗਦਾਨ ਕੀ ਆ। ਹਰ ਟਾਈਮ ਰਾਜਨੀਤੀ ਨਹੀਂ ਕਰੀਦੀ, ਆਪਣੀ ਕ੍ਰੈਡੀਬਿਲਟੀ ਨੂੰ ਸਥਾਪਿਤ ਕਰੀਦਾ। ਉਹ ਆਪਣੀ ਕ੍ਰੈਡੀਬਿਲਟੀ ਦੱਸਣ, ਉਹਨਾਂ ਦੀ ਕ੍ਰੈਡੀਬਿਲਟੀ ਕੀ ਆ ਕਪੂਰਥਲੇ ਦੇ ਲੋਕਾਂ ਦੇ ਪ੍ਰਤੀ। ਉਹ ਆਪਣੀ ਕ੍ਰੈਡੀਬਿਲਟੀ ਸਾਬਿਤ ਕਰਨ, ਚੰਗੇ ਚੰਗੇ ਲੋਕਾਂ ਨੂੰ ਮਿਲਣ, ਚੰਗੇ ਚੰਗੇ ਲੋਕਾਂ ਦੀ ਗੱਲ ਸੁਣਨ। ਸਰਕਾਰ ਤੇ ਹੈ ਹੀ ਕੋਈ ਨਹੀਂ ਔਰ ਉਹਨਾਂ ਦਾ ਸਿਰਫ ਦੂਜੇ ਤੇ ਇਲਜ਼ਾਮ ਲਾਣਾ, ਕਾਂਗਰਸ ਦੇ ਹਾਊਸ ਨੂੰ ਭੰਡਣਾ, ਰਾਣਾ ਗੁਰਜੀਤ ਸਿੰਘ ਜੀ ਬਾਰੇ ਗਲਤ ਸ਼ਬਦਾਵਲੀ ਵਰਤਣੀ, ਬਸ ਇਹ ਉਹਨਾਂ ਦਾ ਕੰਮ ਆ। ਤੇ ਇਹਦੇ ਨਾਲ ਬੰਦਾ ਲੀਡਰ ਨਹੀਂ ਬਣਦਾ। ਲੀਡਰ ਬੰਦਾ ਬਣਦਾ ਜ਼ਮੀਨੀ ਲੈਵਲ ਤੇ ਲੋਕਾਂ ਦੇ ਵਿੱਚ ਜਾ ਕੇ ਵਿਚਰਨ, ਲੋਕਾਂ ਨਾਲ ਗੱਲਾਂ ਕਰਨ, ਲੋਕਾਂ ਦੀਆਂ ਸਮੱਸਿਆਵਾਂ ਸੁਣਨ। ਇਹ ਨਹੀਂ ਕਿ ਇਕੱਲੀ ਫੌਗਿੰਗ ਕਰਾਤੀ ਤੇ ਫੇਸਬੁੱਕ ਤੇ ਫੋਟੋ ਪਾਤੀ ਕਿ ਅਸੀਂ ਸ਼ਹਿਰ ਦੀ ਸਫਾਈ ਕਰਾ ਰਹੇ ਹਾਂ। ਪ੍ਰੈਕਟੀਕਲੀ ਸਫਾਈ ਆਹ ਵਾ, ਮਸ਼ੀਨਾਂ ਲੱਗੀਆਂ ਹੋਣ, ਕੂੜਾ ਚੱਕਿਆ ਜਾਵੇ, ਇਹ ਸਫਾਈ ਆ ਸਹੀ ਮਾਇਨੇ ਦੇ ਵਿੱਚ। ਇਹ ਨਹੀਂ ਕਿ ਫੌਗਿੰਗ ਕਰ ਦਿੱਤੀ। ਇੰਨਾ ਹੀ ਜਵਾਬ ਮੇਰੇ ਖਿਆਲ ਨਾਲ ਬਹੁਤ ਆਉਣਾ ਨੂੰ।
ਅੱਜ ਕਾਂਗਰਸ ਵੱਲੋਂ ਸ਼ਹਿਰ ਦੀ ਸਫਾਈ ਕਰਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅੱਜ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਤੇ ਸਮੂਹ ਹਾਊਸ ਵੱਲੋਂ, ਜਿਹਦੇ ਵਿੱਚ ਸਾਡੇ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ ਤੇ ਸਾਡੇ ਆਪਣੇ ਡਿਪਟੀ ਮੇਅਰ ਸਾਹਿਬ ਅਤੇ ਸਮੂਹ ਕੌਂਸਲਰਾਂ ਨੇ ਰਲ ਕੇ ਅਤੇ ਯੂਨੀਅਨ ਦੇ ਸਹਿਯੋਗ ਦੇ ਨਾਲ, ਗੋਪਾਲ ਥਾਪਰ ਜੀ ਜਿਹੜੇ ਯੂਨੀਅਨ ਦੇ ਪ੍ਰਧਾਨ ਆ, ਉਹਨਾਂ ਦੀ ਰਜਾਮੰਦੀ ਦੇ ਨਾਲ ਅੱਜ ਅਸੀਂ ਸ਼ਹਿਰ ਚੋਂ ਕੂੜਾ ਚੁਕਵਾ ਰਹੇ ਹਾਂ, ਕਿਉਂਕਿ ਇਹ ਕੂੜਾ ਚੁਕਵਾਉਣਾ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਹੜਤਾਲ ਪਿਛਲੇ 13-14 ਦਿਨਾਂ ਤੋਂ ਹੜਤਾਲ ਚੱਲ ਰਹੀ ਸੀ ਤੇ ਸਾਰੇ ਸ਼ਹਿਰ ਦੇ ਵਿੱਚ ਕੂੜਾ ਕੂੜਾ ਹੋਇਆ ਪਿਆ ਸੀ। ਜਦ ਕਿ ਅਸੀਂ ਹਮੇਸ਼ਾ ਤੋਂ ਹੀ ਯੂਨੀਅਨ ਦੀਆਂ ਮੰਗਾਂ ਦੇ ਨਾਲ ਸਮਰਥਨ ਕਰਦੇ ਹਾਂ ਤੇ ਉੱਤੋਂ ਦਿਨ ਤਿਉਹਾਰ ਵੀ ਆਉਣ ਵਾਲੇ ਹੈ, ਕੱਲ ਨੂੰ ਦੁਸਹਿਰਾ ਹੈ ਤੇ 2-4 ਦਿਨ ਬਾਅਦ ਸਾਡੇ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਵੀ ਆਉਣ ਵਾਲਾ ਹੈ, ਉਸ ਦੀ ਸੰਬੰਧ ਸ਼ੋਭਾ ਯਾਤਰਾ ਵੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਜਿੰਨੇ ਵੀ ਤਿਉਹਾਰ ਸੀ ਆ ਰਹੇ ਆ, ਉਸ ਤੋਂ ਪਹਿਲਾਂ ਪਹਿਲਾਂ ਕਿ ਆਪਾਂ ਸ਼ਹਿਰ ਨੂੰ ਸਫਾਈ ਕਰੀਏ, ਕਿਉਂਕਿ ਸਾਡਾ ਸ਼ਹਿਰ ਸ਼ੁਰੂ ਤੋਂ ਹੀ, ਹਮੇਸ਼ਾ ਤੋਂ ਹੀ ਪੈਰਿਸ ਆਫ ਪੰਜਾਬ ਕਹਾਇਆ ਜਾਂਦਾ ਸੀ। ਤੇ ਸਾਡੀ ਸਾਰੇ 48 ਕੌਂਸਲਰਾਂ ਦੀ, ਜਿਹੜੇ ਕੌਂਸਲਰ ਸਾਡਾ ਹਾਊਸ ਆ, ਜਿਹੜਾ ਕਾਂਗਰਸੀ ਹਾਊਸ ਆ, ਉਹ ਸਾਰੇ ਚਾਹੁੰਦੇ ਆ, ਪਲੱਸ ਰਾਣਾ ਗੁਰਜੀਤ ਸਿੰਘ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਕਾਂਗਰਸ ਪਾਰਟੀ ਦੇ ਨਾਲ ਰਹਿੰਦੇ ਹੋਏ ਤੇ ਬਿਨਾਂ ਭੇਦਭਾਵ ਕੀਤੇ ਹੋਏ ਸ਼ਹਿਰ ਨੂੰ ਹਮੇਸ਼ਾ ਹੀ ਪਹਿਲ ਦਿੱਤੀ ਹੈ, ਚਾਹੇ ਉਹ ਜਿਹੜੇ ਮਰਜ਼ੀ ਵਰਗ ਦਾ ਹੋਵੇ। ਸੋ ਅੱਜ ਮੈਂ ਇਸ ਸਾਡੇ ਸਾਰੇ ਹੀ ਕੌਂਸਲਰ ਅਤੇ ਸ਼ਹਿਰ ਨਿਵਾਸੀ ਇਸ ਚੀਜ਼ ਦੇ ਨਾਲ ਇਕੱਠੇ ਨੇ ਕਿ ਸਾਡੇ ਸ਼ਹਿਰ ਦੀ ਸਫਾਈ ਹੋ ਸਕੇ। ਅਸੀਂ ਫੇਰ ਦੁਬਾਰਾ ਯੂਨੀਅਨ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ, ਉਹਨਾਂ ਸਾਡਾ ਸਾਥ ਦਿੱਤਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।